ਸਰ, ਮੇਰਾ ਨਾਮ ਨੇਹਾ ਰਾਣੀ ਹੈ, ਮੈਂ ਫੋਰੈਸਟ ਗਾਰਡ ਹਾਂ। ਸਾਡਾ department Forest and Wildlife Preservation ਹੈ ਤੇ ਇੱਥੇ ਸਾਨੂੰ ਕੱਲ ਰਾਤ ਨੂੰ ਰਾਤੀ 12:30 ਵਜੇ ਸੂਚਨਾ ਮਿਲੀ ਹੈ ਕਿ ਦੋ ਰੋਜ਼ ਮਰੇ ਹੈ, ਜਿਨ੍ਹਾਂ ਨੂੰ ਕਿ ਬੁਰੀ ਬੁਰੀ ਤਰ੍ਹਾਂ ਮਾਰਿਆ ਗਿਆ ਤੇ ਇਹਨਾਂ ਦੇ ਉਹਨਾਂ ਬਾਅਦ ਚ ਪੜਤਾਲ ਕਰਨ ਤੋਂ ਬਾਅਦ ਵਿੱਚ ਪਤਾ ਲੱਗਿਆ ਕਿ ਇਹ ਦੋ ਫੀਮੇਲ ਨੇ ਔਰ ਦੋਨੋਂ ਪ੍ਰੈਗਨੈਂਟ ਸੀਗੀਆਂ। ਜਦੋਂ ਮਾਰਨ ਹਾਲਤ ਦੇਖੀ ਤਾਂ ਦੋਨਾਂ ਦੇ ਬੱਚੇ ਬਾਹਰ ਮਰੇ ਹੋਏ ਪਏ ਨੇ ਤੇ ਇੱਕ ਰੋਜ਼ ਦੇ ਤੇ ਚਾਰ ਲੱਤਾਂ ਵੀ ਵੱਢੀਆਂ ਗਈਆਂ, ਉਸ ਦੀ ਧੌਣ ਵੀ ਵੱਢੀ ਗਈ ਤੇ ਦੂਸਰੇ ਦੀ ਖੱਲ ਉਤਾਰੀ ਗਈ ਹੈ ਤੇ ਪੜਤਾਲ ਕੀਤੀ ਜਾ ਰਹੀ ਹੈ ਕਿ ਬੰਦੇ ਕਿਹੜੇ ਆ। ਹਾਲੇ ਅਣਪਛਾਤੇ ਆ ਬੰਦੇ, ਪਰ ਪੜਤਾਲ ਕੀਤੀ ਜਾ ਰਹੀ ਹੈ। ਕੋਈ ਥੋੜੇ ਟਾਈਮ ਤੱਕ ਪਤਾ ਲੱਗ ਜਾਏਗਾ ਕਿ ਬੰਦੇ ਕੌਣ ਹੈ। ਸਰ, ਪੋਸਟਮਾਰਟਮ ਕਰਵਾਉਣ ਤੋਂ ਬਾਅਦ ਇਹਨਾਂ ਡੀਆਰ, ਸਾਡੇ ਡੀਆਰ ਕੱਟੀ ਜਾਏਗੀ ਤੇ ਫਿਰ ਉਹ ਕੋਰਟ 'ਚ ਕੇਸ ਲੱਗੇਗਾ।
ਮੈਂ ਜੀਵ ਰੱਖਿਆ ਸੇਵਾ ਸੰਸਥਾ ਦਾ ਪ੍ਰਧਾਨ ਹਾਂ ਜੀ, ਮੇਰਾ ਨਾਮ ਹੈਗਾ ਨਰਸੀ ਰਾਮ। ਕੱਲ੍ਹ ਤਕਰੀਬਨ 7:30 ਵਜੇ ਮੈਨੂੰ ਇਹ ਸੂਚਨਾ ਮਿਲੀ ਸੀ ਮੇਰੇ ਇੱਕ ਦੋਸਤ ਤੋਂ ਵੀ ਇਸ ਤਰੀਕੇ ਨਾਲ ਪਿੰਡ ਦੇ ਵਿੱਚ ਘਟਨਾ ਹੋਈ ਹੈ ਤੇ ਤੁਸੀਂ ਮੇਰੇ ਨਾਲ ਚੱਲਣਾ। ਤਾਂ ਅਸੀਂ ਇਕੱਠੇ ਹੋ ਕੇ ਪੰਜ ਸੱਤ ਜਣੇ ਅਸੀਂ ਆਏ ਇੱਥੇ, ਚਾਰੇ ਪਾਸੇ ਛਾਣਬੀਨ ਕੀਤੀ, ਜਿਹੜਾ ਇਹ ਸਾਨੂੰ ਏਰੀਆ ਪਤਾ ਲੱਗਿਆ ਸੀਗਾ। ਤਾਂ ਸਾਨੂੰ 4 ਘੰਟਿਆਂ ਤੋਂ ਬਾਅਦ ਜਦੋਂ ਅਸੀਂ ਇਸ ਏਰੀਏ ਦੇ ਵਿੱਚ ਆਏ ਤਾਂ ਸਾਨੂੰ ਦੇਖਿਆ ਵੀ ਦੋ ਜਾਨਵਰ ਜਿਹੜੇ ਹੈਗੇ ਆ ਉਹ ਬੁਰੀ ਹਾਲਤ ਦੇ ਵਿੱਚ ਪਏ ਹੋਏ ਸੀ ਤੇ ਮਰੇ ਹੋਏ ਸੀਗੇ। ਤਾਂ ਉਹਨਾਂ ਦੇ ਕੋਲੇ ਛੋਟੇ ਛੋਟੇ ਬੱਚੇ ਵੀ ਪਏ ਹੋਏ ਆ। ਇਦਾਂ ਲੱਗ ਰਿਹਾ ਉਹ ਫੀਮੇਲ ਆ ਤੇ ਫੀਮੇਲ ਦੇ ਨਾਲ ਨਾਲ ਉਹ ਲੱਗ ਰਿਹਾ ਜਿਵੇਂ ਵੀ ਉਹ ਬੱਚੇ ਜਿਹੜੇ ਇਹਨਾਂ ਦੇ ਹੀ ਹੈਗੇ ਆ। ਉਸ ਤੋਂ ਬਾਅਦ ਅਸੀਂ ਵਣ ਵਿਭਾਗ ਨੂੰ ਫੋਨ ਕੀਤਾ, ਵਣ ਵਿਭਾਗ ਮੌਕੇ ਤੇ ਉੱਥੇ ਪਹੁੰਚਿਆ ਰਾਤ ਨੂੰ ਹੀ, ਤਾਂ ਉਹਨਾਂ ਨੇ ਡਿਊਟੀ ਦਿੱਤੀ ਹੈ ਜੀ। ਇਹ ਜਿਵੇਂ ਦੇਖੇ ਤੋਂ ਪਤਾ ਲੱਗਦਾ ਹੈਗਾ ਵੀ ਜੇ ਇਹ ਕੱਟਿਆ ਹੋਇਆ ਹੀ ਹੈ, ਮਾਂਸ ਕੋਈ ਲੈ ਕੇ ਗਿਆ ਹੋਇਆ ਇਹਦਾ, ਵੀ ਜਿਹੜੇ ਉਹਦੇ ਪਾਰਟ ਆ ਕੁਝ ਹੈ ਨਹੀਂ ਗੇ ਜਾਨਵਰ ਦੇ। ਜਾਨਵਰ ਜਿੱਥੋਂ ਤੱਕ ਦੇਖਿਆ ਜਾਂਦਾ ਤਾਂ ਇਹ ਰੋਜ਼ ਲੱਗ ਰਿਹਾ ਜੀ, ਰੋਜ਼ ਨਹੀਂ ਲੱਗ ਰਹੀ ਆ। ਹਾਂਜੀ।
ਦੋਨਾਂ ਦੇ ਬੱਚੇ ਸੀ?
ਦੋਨਾਂ ਦੇ ਬੱਚੇ ਸੀਗੇ, ਦੋਨੇ ਪ੍ਰੈਗਨੈਂਟ ਸੀਗੇ।
ਕਿਹੜੇ ਪਿੰਡ ਦੀ, ਕਿਹੜਾ ਪਿੰਡ ਹੈ?
ਇਹ ਪਿੰਡ ਹੈਗਾ ਜੀ ਆਪਣੇ ਬਿਰਕ ਖੇੜਾ ਜੀ।
ਬੋਲੇ ਹਾਂ ਹਾਂ ਤੇ ਮੈਨੂੰ ਰਾਤ 12 ਵਜੇ ਇਹਨਾਂ ਨੇ ਫੋਨ ਕਰਿਆ। ਮੈਂ ਉਸ ਵੇਲੇ ਬੰਦਾ ਭੇਜਿਆ ਆਪਣਾ। ਬੰਦਾ ਭੇਜਣ ਤੋਂ ਬਾਅਦ ਮੈਂ ਆਪਦੀ ਕਾਰਵਾਈ ਕਰਨ ਲਈ ਇਹਨਾਂ ਨਾਲ ਆਇਆ ਹਾਂ ਤੇ ਇੱਥੇ ਦੋ ਰੋਜ਼ ਮਾਰੇ ਆ ਇਹਨਾਂ ਨੇ, ਦੋ ਨਾਲ ਬੱਚੇ ਵੀ ਆ ਤੇ ਉਹ ਰੋਜ਼ ਮਰੇ ਪਏ ਹਨ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਡਿਪਾਰਟਮੈਂਟ ਵੱਲੋਂ?
ਕਾਰਵਾਈ ਪੂਰੀ ਫੁੱਲ ਤਰੀਬ ਜਾ ਰਹੀ ਹੈ। ਡਾਕਟਰ ਬੁਲਾਏ ਜਾ ਰਹੇ, ਪੁਲਿਸ ਵਾਲੇ ਵੀ ਬੁਲਾਏ ਜਾ ਰਹੇ ਆ ਤੇ ਉਹ ਪੁਲਿਸ ਵਾਲੇ ਵੀ ਆ ਜਾਣ ਤੇ ਡਾਕਟਰ ਵੀ ਆ ਜਾਣ ਤੇ ਇਹਨਾਂ ਦਾ ਪੋਸਟਮਾਰਟਮ ਕਰਵਾਇਆ ਜਾਊਗਾ।
ਕੋਈ ਪਤਾ ਲੱਗਿਆ ਕੋਈ ਇਸ ਤਰ੍ਹਾਂ ਕੋਈ ਕੌਣ ਸੀਗੇ ਜਾਂ ਕੋਈ ਕੀਤੀ ਜਾ ਰਹੀ ਹੈ?
ਨਾ ਜੀ। ਇਹ ਕੋਈ ਪਤਾ ਨਹੀਂ, ਪਿੰਡ 'ਚ ਕੋਈ ਵੀ ਹੋ ਸਕਦਾ, ਹਜੇ ਕੋਈ ਪਤਾ ਨਹੀਂ ਲੱਗਦਾ।
ਕੀ ਮਤਲਬ ਲੱਗਦਾ ਵੀ ਇਹ ਜੋ ਉਹਨਾਂ ਮਾਰਨ ਜਿਨ੍ਹਾਂ ਨੇ ਖਾਣ ਵਾਲੇ ਹੁੰਦੇ ਉਹਨਾਂ ਨੇ ਕੱਟਿਆ ਹੁੰਦਾ, ਜਿਵੇਂ ਸਮਾਨ ਜਿਹੜਾ ਦੂਜੇ ਪਾਰਟ ਜਿਵੇਂ ਹੈ ਨਹੀਂ ਇਹਨਾਂ ਦੇ ਨਾਲ?
ਹਾਂ ਜੀ ਹਾਂ।
ਕੀ ਹਾਲਾਤ ਕੀ ਹੈਗੇ ਜੋ ਤੁਸੀਂ ਆ ਕੇ ਵੇਖਿਆ ਯਾਰ ਜਾਨਵਰਾਂ ਦੇ?
ਉਹਨਾਂ ਦੇ ਹੋਲੇ ਨਹੀਂ ਜਾਇਆ ਜਾਂਦੇ, ਉਹ ਜਦੋਂ ਉਹਨਾਂ ਦੇ ਚਾਰੇ ਲੱਤਾਂ ਹੈ ਨਹੀਂ, ਇਤਨੀ ਧੌਣ ਹੈ ਨਹੀਂ ਜੀ, ਉਹ ਧੌਣ ਵੀ ਹੈ ਨਹੀਂ, ਨਾ ਚਾਰੇ ਲੱਤਾਂ ਦੇ ਨੇ ਜਾਨਵਰ ਦੀ।
ਕੋਈ ਫਾਇਰਪੁਰ ਵਗੈਰਾ ਵੀ ਹੋਇਆ ਲੱਗਦਾ ਕੋਈ ਜਾਂ ਹਥਿਆਰਾਂ ਨਾਲ?
ਇਹ ਤਾਂ ਹੁਣ ਤੈਅ ਨਹੀਂ, ਨਹੀਂ ਜੀ, ਇਹ ਤਾਂ ਨਹੀਂ ਹੁਣ ਤੈਅ ਸਕਦੇ ਜੀ।
ਕੋਈ ਪੁਲਿਸ ਵਿਭਾਗ ਨੂੰ ਲਿਖ ਕੇ ਭੇਜਤਾ ਇਹ ਤਾਂ ਕੋਈ?
ਹਾਂ ਜੀ, ਭੇਜਿਆ ਹੋਇਆ।
ਤੇ ਇਹ ਆਜੋ ਜੇ ਨਾਲ ਜੀ ਆਜੋ ਕੋਈ। ਇੱਕ ਮਿੰਟ ਜੀ, ਇੱਕ ਮਿੰਟ।